ਕਿ ਪੰਜਾਬ ਦੇ ਅੰਦਰ ਐਸਸੀ ਭਾਈਚਾਰੇ ਦੀ 40% ਆਬਾਦੀ ਹੈ। ਕੋਈ ਵੀ ਲੀਡਰ ਅੱਜ ਐਸਸੀ ਸਮਾਜ ਦੇ ਜਿਹੜੇ ਉਹ ਬੁਨਿਆਦੀ ਸਵਾਲ ਨੇ, ਉਹਨਾਂ ਸਵਾਲਾਂ ਦੇ ਉੱਤੇ ਕੋਈ ਜ਼ਬਾਨ ਨਹੀਂ ਖੋਲ੍ਹ ਰਿਹਾ।
ਪਰ ਤੁਹਾਡੇ ਇਸ ਮੋਰਚੇ ਦੇ ਦੌਰਾਨ ਮੀਟਿੰਗ ਦੇ ਵਿੱਚ ਆ ਜਿਹੜਾ ਕਈ ਸਿਆਸੀ ਚਿਹਰੇ ਆ ਜਿਹੜੇ ਉਹ ਦੇਖਣ ਨੂੰ ਮਿਲੇ, ਭਾਵੇਂ ਉਹ ਸਾਬਕਾ ਵਿਧਾਇਕ ਵੀ ਹੋਣ, ਕਾਂਗਰਸ ਦੇ ਨਾਲ ਸੰਬੰਧਿਤ ਹੋਣ ਜਾਂ ਹੋਰ ਜਿੰਨੀਆਂ ਵੀ ਸੱਜੇ ਪੱਖੀ ਧਿਰਾਂ ਹੈਗੀਆਂ ਉਹਨਾਂ ਦੇ ਨਾਲ ਸੰਬੰਧਿਤ ਹੋਣ, ਕੀ ਇੱਦਾਂ ਨਹੀਂ ਲੱਗਦਾ ਕਿਤੇ ਨਾ ਕਿਤੇ ਇਸ ਮੋਰਚੇ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਇਲੈਕਸ਼ਨ ਵਾਸਤੇ ਵੀ ਵਰਤਿਆ ਜਾ ਸਕਦਾ?
ਕਿ ਜਿਹੜੇ ਵਿਅਕਤੀ ਦੀ ਕੋਈ ਸਿਆਸੀ ਦਿੱਖ ਹੈ, ਮਤਲਬ ਕਿਸੇ ਪਾਰਟੀ ਦਾ ਉਹ ਮੇਨ ਸਿਆਸੀ ਲੀਡਰ ਹੈ, ਉਸ ਲੀਡਰ ਨੂੰ ਅਸੀਂ ਇਸ ਮੰਚ ਦਾ, ਇਸ ਮੋਰਚੇ ਦਾ ਕੋਈ ਅੰਗ ਨਹੀਂ ਬਣਾਵਾਂਗੇ।
ਤੁਹਾਡੀ ਦਿੱਖ ਆ ਜਿਹੜੀ ਐਜ ਏ ਪੋਲੀਟੀਕਲ ਲੀਡਰ ਹੈਗੀ ਆ, ਕਿਵੇਂ ਕੀ ਸੋਚ ਕੇ ਇਸ ਮੋਰਚੇ ਦੇ ਵਿੱਚ ਆ ਜਿਹੜਾ ਤੁਸੀਂ ਆਏ ਹੋ? ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਸਮਾਊ ਸਾਹਿਬ ਵੱਲੋਂ ਇਹ ਗੱਲ ਆਖੀ ਗਈ ਕਿ ਅਸੀਂ ਸਟੇਜ ਦੇ ਉੱਤੇ ਨਹੀਂ ਚੜ੍ਹਨ ਦੇਣਾ ਸਿਆਸੀ ਲੀਡਰ, ਤੁਸੀਂ ਫਿਰ ਕਿਸ ਤਰੀਕੇ ਨਾਲ ਇਸ ਮੋਰਚੇ ਦੀ ਮਦਦ ਕਰੋਗੇ?
ਹਰ ਬੰਦਾ ਸਿਆਸੀ ਹੈ, ਇਸ ਗੱਲ ਤੋਂ ਮੁੱਕਰਿਆ ਨਹੀਂ ਜਾ ਸਕਦਾ। ਜਿਹੜਾ ਬੰਦਾ ਵੋਟ ਪਾਉਂਦਾ ਹੈ, ਜੇ ਅਸੀਂ ਇਹ ਕਹੀਏ ਅਸੀਂ ਕਿਰਨਜੀਤ ਸਿੰਘ ਗਹਿਰੀ ਗੈਰ ਸਿਆਸੀ ਹੈ, ਤਾਂ ਇਹ ਮੇਰਾ ਸਭ ਤੋਂ ਵੱਡਾ ਸਮਾਜ ਨੂੰ ਧੋਖਾ ਦੇਣ ਵਾਲਾ ਝੂਠ ਹੋਊ।
ਹੁਣ ਆ ਕੇ ਸਿਰਫ ਕਮਿਊਨਿਸਟ ਧਿਰਾਂ ਨੂੰ ਹੀ ਆ ਜਿਹੜਾ ਇਸ ਮੋਰਚੇ ਵੱਲੋਂ ਨਿੰਦਿਆ ਜਾ ਰਿਹਾ, ਜਦ ਕਿ ਸੱਜੇ ਪੱਖੀ ਧਿਰਾਂ ਦੇ ਲੀਡਰ ਆ ਜਿਹੜੇ ਇੱਥੇ ਆਏ ਹੈਗੇ। ਕਿਹਾ ਹੈਗਾ ਕਿ ਕੁਝ ਕਿਸਾਨ ਜਥੇਬੰਦੀਆਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਸੀਗੀਆਂ, ਇੱਕ ਤਰ੍ਹਾਂ ਦਾ ਉਹਨਾਂ ਦਾ ਸਮਰਥਨ ਰਿਹਾ ਹੈਗਾ। ਇਸ ਤੋਂ ਬਾਅਦ ਵੀ ਕਾਫੀ ਸਾਰੇ ਐਕਸ਼ਨ ਹੋਏ, ਕਾਫੀ ਸਾਰੇ ਐਕਸ਼ਨ ਅਸੀਂ ਕਵਰ ਵੀ ਕੀਤੇ ਹੈਗੇ ਆ। ਕਿਤੇ ਨਾ ਕਿਤੇ ਇੱਕ ਖੱਪਾ ਵੀ ਰਹਿੰਦਾ ਹੈਗਾ ਵੀ ਸਮਾਜ ਦੇ ਵਿੱਚ ਦੋਨੋਂ ਕਮਿਊਨਿਟੀਆਂ ਜਿਹੜੀਆਂ ਭਾਈਚਾਰਾ ਬਰਕਰਾਰ ਰਹੇ। ਕਿਤੇ ਨਾ ਕਿਤੇ ਇਹ ਇਸ ਤਰੀਕੇ ਦੇ ਨਾਲ ਆਪਾਂ ਇਹ ਨਹੀਂ ਹੋਊਗਾ ਕਿ ਜੋ ਕਾਸਟਿਜ਼ਮ ਵਾਲੀ ਖਾਈ ਆ ਜਿਹੜੀ ਉਸ ਨੂੰ ਹੋਰ ਜ਼ਿਆਦਾ ਗਹਿਰਾ ਕਰ ਰਹੇ ਹੈਗੇ। ਜਿਹੜਾ ਜ਼ਮੀਨ ਦਾ ਸਵਾਲ ਆ ਤੇ ਲੈਂਡ ਸੀਲਿੰਗ ਐਕਟ ਦਾ ਸਵਾਲ ਹੈਗਾ, ਤੇ ਤੁਹਾਨੂੰ ਦੱਸ ਦਈਏ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਿਛਲੇ ਦਿਨੀਂ ਜਿਹੜਾ ਮਜ਼ਦੂਰ ਗ੍ਰਿਫਤਾਰ ਹੋਏ, ਤੇ ਉਹ ਜਥੇਬੰਦੀ ਆ ਜਿਹੜੀ ਉਹ ਵੀ ਫਿਰ ਕਮਿਊਨਿਸਟਾਂ ਦੀ ਆ, ਫਿਰ ਇਹਦਾ ਮਤਲਬ ਇਹ ਹੈਗਾ ਵੀ ਉਹ ਕਮਿਊਨਿਸਟ ਸਾਰੇ ਮਾੜੇ ਆ।
ਵੀ ਕਮਿਊਨਿਸਟ ਜਿਹੜੇ ਸਾਰੇ ਮਾੜੇ ਨਹੀਂ, ਹਰ ਜਥੇਬੰਦੀ 'ਚ, ਹਰ ਧਿਰ ਦੇ ਵਿੱਚ, ਹਰ ਘਰ ਦੇ ਵਿੱਚ ਕੁਝ ਲੋਕ ਜਿਹੜੇ ਚੰਗੇ ਹੁੰਦੇ ਤੇ ਕੁਝ ਮਾੜੇ ਵੀ ਹੋ ਸਕਦੇ। ਗੱਲ ਇਹ ਹੈ ਕਿ ਹਾਥੀ ਦਾਂਤ ਖਾਨੇ ਕੋ ਔਰ ਦਿਖਾਨੇ ਕੋ ਔਰ। ਵੇਖੋ, ਜਿਹੜੀਆਂ ਜਥੇਬੰਦੀਆਂ ਹੁਣ ਤੱਕ, ਜੇ ਜੋਤੀ ਬਾਸੂ ਦੀ ਸਰਕਾਰ ਕਿੰਨਾ ਚਿਰ 25 ਸਾਲ ਰਹੀ ਹੈ ਨਾ ਉੱਥੇ, ਤੇ ਉੱਥੇ ਕਦੀ ਜਾ ਕੇ ਵੇਖ ਲਿਓ ਵੀ ਉੱਥੇ ਜਿਹੜੇ ਆਮ ਲੋਕ ਨੇ, ਜਿਹੜੇ ਉੱਥੋਂ ਦੇ ਗਰੀਬ ਲੋਕ ਨੇ, ਉੱਥੋਂ ਦਾ ਕੀ ਹਾਲ, ਉਹ ਸੁਧਰ ਗਏ ਨੇ?
ਸੰਯੁਕਤ ਦਲਿਤ ਮੋਰਚਾ ਇੱਕ ਨਵਾਂ ਇਨੀਸ਼ੀਏਟਿਵ, ਇੱਕ ਨਵੀਂ ਸ਼ੁਰੂਆਤ, ਪੰਜਾਬ ਦੇ ਵਿੱਚ ਵਸ ਰਹੇ ਦਲਿਤ ਭਾਈਚਾਰੇ ਨੂੰ ਇਕੱਤਰ ਕਰਨ ਦੀ ਹੈ ਜਿਹੜੀ ਇੱਕ ਨਵਾਂ ਉੱਦਮ ਹੈਗਾ। ਤੇ ਅੱਜ ਇਸ ਦੀ ਵਿਸ਼ਾਲ ਮੀਟਿੰਗ ਆ ਜਿਹੜੀ ਉਹ ਰੈਸਟ ਹਾਊਸ ਲੁਧਿਆਣਾ ਕੀਤੀ ਗਈ, ਤੇ ਇਸ ਦੇ ਵਿੱਚ ਆ ਜਿਹੜਾ ਲਗਭਗ 20 ਦੇ ਕਰੀਬ ਦਲਿਤ ਤਬਕੇ ਦੇ ਨਾਲ ਸੰਬੰਧਿਤ ਆਰਗੇਨਾਈਜੇਸ਼ਨਾਂ ਜਿਹੜੀਆਂ ਉਹਨਾਂ ਨੇ ਇਸ ਦੇ ਵਿੱਚ ਹਿੱਸਾ ਲਿਆ ਤੇ ਸਹਿਮਤੀ ਪ੍ਰਗਟਾਈ ਕਿ ਸਾਂਝਾ ਦਲਿਤ ਮੋਰਚਾ ਬਣਾ ਕੇ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦਲਿਤਾਂ ਦੇ ਮੰਗਾਂ ਮਸਲਿਆਂ ਦੇ ਉੱਤੇ ਆ ਜਿਹੜਾ ਉਹ ਗੱਲਬਾਤ, ਸੰਘਰਸ਼ ਆ ਜਿਹੜਾ ਉਹ ਵਿੱਢਿਆ ਜਾਊਗਾ। ਕੀ ਕਾਰਨ ਰਿਹਾ ਹੈਗਾ ਕਿ ਇਸ ਤਰੀਕੇ ਦੇ ਨਾਲ ਸਾਂਝਾ ਮੋਰਚਾ ਬਣਾਉਣਾ ਪਿਆ? ਸਾਡੇ ਨਾਲ ਇਸ ਮੋਰਚੇ ਦੇ ਆਗੂ ਸਹਿਬਾਨ ਮੌਜੂਦ ਨੇ, ਆਪਾਂ ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ, ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਜੀ। ਤੁਸੀਂ ਬੜੀ ਦੂਰੋਂ ਚੱਲ ਕੇ ਮਤਲਬ ਉਹ ਸਮਾਜ ਦੀ ਗੱਲ ਜਨਤਾ ਤੱਕ ਪਹੁੰਚਾਉਣ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ।
ਇਸ ਸਮਾਊ ਜੀ, ਪਹਿਲਾਂ ਤਾਂ ਇਹ ਦੱਸਿਓ ਕਿ ਕੀ ਕਾਰਨ ਰਿਹਾ ਹੈਗਾ ਕਿ ਇਸ ਤਰੀਕੇ ਦੇ ਨਾਲ ਜੋ ਸੰਯੁਕਤ ਦਲਿਤ ਮੋਰਚਾ ਜਿਹੜਾ ਬਣਾਉਣ ਦੀ ਜ਼ਰੂਰਤ ਪਈ? ਪਹਿਲਾਂ ਤੋਂ ਆਲਰੇਡੀ ਕਿੰਨੀਆਂ ਆਰਗੇਨਾਈਜੇਸ਼ਨਾਂ ਹੈਗੀਆਂ ਜੋ ਦਲਿਤਾਂ ਦੀ ਆਵਾਜ਼ ਚੱਕਦੀਆਂ ਹੈਗੀਆਂ, ਇਸ ਤਰੀਕੇ ਦੇ ਨਾਲ ਹੁਣ ਸੰਯੁਕਤ ਦਲਿਤ ਮੋਰਚਾ ਬਣਾਉਣ ਦੀ ਕਿਉਂ ਜ਼ਰੂਰਤ ਪਈ ਹੈ?
ਸੰਯੁਕਤ ਦਲਿਤ ਮੋਰਚਾ ਨਾਂ ਦਾ ਜਿਹੜਾ ਮੰਚ ਹੈ, ਇਹ ਅਸੀਂ ਪਿਛਲੇ ਦਿਨੀ ਮਾਰਚ ਮਹੀਨੇ ਦੇ ਵਿੱਚ ਗਠਿਤ ਕੀਤਾ ਗਿਆ। ਬੇਸ਼ੱਕ ਪੰਜਾਬ ਦੇ ਵਿੱਚ ਵੱਖ-ਵੱਖ ਐਸਸੀ ਸਮਾਜ ਦੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਬਿਨਾਂ ਸ਼ੱਕ ਉਹ ਸਮਾਜ ਲਈ ਜਦੋਜਹਿਦ ਕਰ ਰਹੀਆਂ ਨੇ, ਪਰ ਅਸੀਂ ਇਸ ਮੋਰਚੇ ਰਾਹੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਅੰਦਰ ਐਸਸੀ ਭਾਈਚਾਰੇ ਦੀ 40% ਆਬਾਦੀ ਹੈ, 40% ਆਬਾਦੀ ਹੈ ਸਾਡੀ, ਪਰ ਕੋਈ ਵੀ ਰਾਜਨੀਤਿਕ ਪਾਰਟੀ, ਕੋਈ ਵੀ ਲੀਡਰ ਜਿਹੜਾ ਸੱਤਾਧਾਰੀ ਹੈ, ਜਿਹਨੇ ਸਾਡੀਆਂ ਵੋਟਾਂ ਲੈ ਕੇ ਸੱਤਾ ਦਾ ਸੁੱਖ ਮਾਣਿਆ, ਅਰਬਾਂ ਖਰਬਾਂ ਰੁਪਈਆ ਇਕੱਠਾ ਕਰ ਲਿਆ, ਸਾਨੂੰ ਲੁੱਟ ਲਿਆ, ਕੋਈ ਵੀ ਲੀਡਰ ਅੱਜ ਐਸਸੀ ਸਮਾਜ ਦੇ ਜਿਹੜੇ ਉਹ ਬੁਨਿਆਦੀ ਸਵਾਲ ਨੇ, ਉਹਨਾਂ ਸਵਾਲਾਂ ਦੇ ਉੱਤੇ ਕੋਈ ਜ਼ਬਾਨ ਨਹੀਂ ਖੋਲ ਰਿਹਾ। ਇਸ ਲਈ ਅਸੀਂ ਸਮਾਜ ਦੇ ਵਿੱਚੋਂ ਸਿੱਖਿਆ ਕਿ ਜੇ ਪੰਜਾਬ ਦੀਆਂ 52 ਕਿਸਾਨਾਂ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਸਕਦੀਆਂ ਨੇ, ਉਹ ਸੰਯੁਕਤ ਮੋਰਚਾ, ਕਿਸਾਨ ਮੋਰਚਾ ਬਣਾ ਕੇ ਸੰਘਰਸ਼ ਕਰ ਸਕਦੀਆਂ ਨੇ, ਤਾਂ ਫਿਰ ਅਸੀਂ ਜਿਹੜਾ ਐਸਸੀ ਸਮਾਜ ਦੇ ਲੋਕ ਹੈ, ਜਥੇਬੰਦੀਆਂ, ਅਸੀਂ ਚਾਹੇ ਛੋਟੇ ਆ ਚਾਹੇ ਵੱਡੇ ਆ, ਅਸੀਂ ਵੀ ਇਕੱਠੇ ਹੋਈਏ। ਦਲਿਤਾਂ ਤੇ ਅਤਿਆਚਾਰ ਹੋ ਰਿਹਾ, ਤੁਸੀਂ ਦੇਖੋਗੇ ਅਗਲੇ ਸਾਲ ਵੋਟਾਂ ਆਉਣਗੀਆਂ, ਪਿਛਲੇ ਸਾਲ ਲੰਘੀਆਂ ਨੇ, ਵੋਟਾਂ ਲੈਣ ਵਾਸਤੇ ਹਰੇਕ ਪਾਰਟੀ ਦਾ ਲੀਡਰ ਝੁੰਡ ਬਣਾ ਕੇ ਸਾਡੇ ਵਿਹੜਿਆਂ 'ਚ ਆਊਗਾ, ਪਰ ਜਦੋਂ ਸਾਡੇ ਸਮਾਜ ਦੇ ਪਰਿਵਾਰ ਤੇ ਅਤਿਆਚਾਰ ਹੁੰਦਾ, ਕੋਈ ਜ਼ਬਰ ਹੁੰਦਾ, ਜਾਂ ਸਾਡੀ ਧੀ ਭੈਣ ਨਾਲ ਕੋਈ ਮਤਲਬ ਕਿ ਕਿਸੇ ਕਿਸਮ ਦਾ ਧੱਕਾ ਹੁੰਦਾ, ਜਾਂ ਸਾਡੀ ਕੰਮ ਕਰਾ ਕੇ ਕੋਈ ਦਿਹਾੜੀ ਨਹੀਂ ਦਿੰਦਾ, ਉਦੋਂ ਇਹਨਾਂ ਚਿੱਟੇ ਕੱਪੜਿਆਂ ਵਾਲੇ ਲੀਡਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਉਂਦਾ। ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਅੰਦਰ ਐਸਸੀ ਭਾਈਚਾਰੇ ਦੀ ਇੱਕ ਪਾਵਰ ਖੜੀ ਕਰਨ ਵਾਸਤੇ ਇਹ ਸੰਯੁਕਤ ਦਲਿਤ ਮੋਰਚਾ ਨਾਂ ਦਾ ਅਸੀਂ ਮੰਚ ਖੜਾ ਕੀਤਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਨੂੰ ਉਹਨਾਂ ਮੁੱਦਿਆਂ ਦੇ ਉੱਤੇ ਘੇਰਿਆ ਜਾਵੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਕੋਈ ਵੀ ਲੀਡਰ ਜ਼ਬਾਨ ਨਹੀਂ ਖੋਲ ਰਿਹਾ। ਜਿਵੇਂ ਪਹਿਲਾ ਮੁੱਦਾ ਅਸੀਂ ਤੈਅ ਕੀਤਾ ਕਿ ਪੰਜਾਬ ਦੇ ਅੰਦਰ ਜਿਹੜਾ 1972 ਚ ਜ਼ਮੀਨ ਹੱਦਬੰਦੀ ਕਾਨੂੰਨ ਬਣਿਆ, ਜਿਹਨੂੰ ਲੈਂਡ ਸੀਲਿੰਗ ਐਕਟ ਕਹਿੰਦੇ ਨੇ, 17.5 ਕਿੱਲਿਆਂ ਤੋਂ ਵਾਧੂ ਜਿਹੜੀ ਜ਼ਮੀਨ ਹੈ ਉਸ ਕਾਨੂੰਨ ਦੇ ਮੁਤਾਬਕ ਕਿਸੇ ਕੋਲੇ ਨਹੀਂ ਰਹਿ ਸਕਦੀ। ਅਸੀਂ ਇਹ ਸਵਾਲ ਉਠਾ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਜ਼ਮੀਨ ਹੱਦਬੰਦੀ ਕਾਨੂੰਨ ਨੂੰ ਲਾਗੂ ਕਰਾਉਣ ਵਾਸਤੇ ਐਸਸੀ ਭਾਈਚਾਰੇ ਦੀ ਪਾਵਰ ਖੜੀ ਕਰਾਂਗੇ। ਇਸ ਮਕਸਦ ਲਈ ਅਸੀਂ ਇਹ ਮੰਚ ਖੜਾ ਕੀਤਾ ਗਿਆ।
ਜੀ। ਅੱਛਾ ਸਮਾਊ ਸਾਹਿਬ, ਤੁਹਾਡਾ ਇਹ ਗੱਲ ਕਹਿਣੀ ਕਿ ਅਸੀਂ ਕੋਈ ਵੀ ਸਿਆਸੀ ਜੋ ਆਗੂ ਹੈਗੇ ਆ ਉਹਨਾਂ ਨੂੰ ਆ ਜਿਹੜਾ ਵੀ ਪਹਿਲਾਂ ਸਾਨੂੰ ਉਹਨਾਂ ਨੇ ਲੁੱਟਿਆ ਕੁੱਟਿਆ ਜੋ ਕੁਝ ਵੀ ਆਇਆ ਹੈਗਾ, ਤੁਸੀਂ ਸਭ ਕੁਝ ਕਿਹਾ, ਪਰ ਤੁਹਾਡੇ ਇਸ ਮੋਰਚੇ ਦੇ ਦੌਰਾਨ ਮੀਟਿੰਗ ਦੇ ਵਿੱਚ ਆ ਜਿਹੜਾ ਕਈ ਸਿਆਸੀ ਚਿਹਰੇ ਆ ਜਿਹੜੇ ਉਹ ਦੇਖਣ ਨੂੰ ਮਿਲੇ, ਭਾਵੇਂ ਉਹ ਸਾਬਕਾ ਵਿਧਾਇਕ ਵੀ ਹੋਣ, ਕਾਂਗਰਸ ਦੇ ਨਾਲ ਸੰਬੰਧਿਤ ਹੋਣ ਜਾਂ ਹੋਰ ਜਿੰਨੀਆਂ ਵੀ ਸੱਜੇ ਪੱਖੀ ਧਿਰਾਂ ਹੈਗੀਆਂ ਉਹਨਾਂ ਦੇ ਨਾਲ ਸੰਬੰਧਿਤ ਹੋਣ। ਕੀ ਇੱਦਾਂ ਨਹੀਂ ਲੱਗਦਾ ਕਿਤੇ ਨਾ ਕਿਤੇ ਇਸ ਮੋਰਚੇ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਇਲੈਕਸ਼ਨ ਵਾਸਤੇ ਵੀ ਵਰਤਿਆ ਜਾ ਸਕਦਾ?
ਦੇਖੋ, ਸਿਆਸੀ ਲੋਕ ਕੋਸ਼ਿਸ਼ ਕਰਨਗੇ, ਕਿਉਂਕਿ ਸਿਆਸੀ ਲੋਕ ਮੋਰਚਿਆਂ ਨੂੰ ਨਹੀਂ, ਉਹ ਤਾਂ ਪਿੰਡ ਦੀ ਮੁਰਦਘਾਟ ਦੀ ਕਮੇਟੀ ਨੂੰ ਵੀ ਸਿਆਸੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਅਸੀਂ ਕੋਸ਼ਿਸ਼ ਕਰਾਂਗੇ ਇਸ ਮੰਚ ਦੇ ਉੱਤੇ ਕਿ ਸਾਡੇ ਸਮਾਜ ਨੂੰ ਕੋਈ ਵਰਤ ਨਾ ਸਕੇ, ਇਸਤੇਮਾਲ ਨਾ ਕਰ ਸਕੇ। ਇਸੇ ਲਈ ਅਸੀਂ ਇਸ ਮੋਰਚੇ ਨੂੰ ਬੜੀ ਸੁਚੇਤ ਤੌਰ ਤੇ ਇਸ ਗੈਰ ਸਿਆਸੀ ਮੰਚ ਰੱਖਿਆ ਕਿ ਜਿਹੜੇ ਵਿਅਕਤੀ ਦੀ ਕੋਈ ਸਿਆਸੀ ਦਿੱਖ ਹੈ, ਮਤਲਬ ਕਿਸੇ ਪਾਰਟੀ ਦਾ ਉਹ ਮੇਨ ਸਿਆਸੀ ਲੀਡਰ ਹੈ, ਉਸ ਲੀਡਰ ਨੂੰ ਅਸੀਂ ਇਸ ਮੰਚ ਦਾ, ਇਸ ਮੋਰਚੇ ਦਾ ਕੋਈ ਅੰਗ ਨਹੀਂ ਬਣਾਵਾਂਗੇ। ਔਰ ਇਹ ਮੋਰਚਾ ਕਿਸੇ ਵੀ ਇਲੈਕਸ਼ਨ ਦੇ ਵਿੱਚ ਕਿਸੇ ਵੀ ਉਮੀਦਵਾਰ ਦੇ ਹੱਕ ਦੇ ਵਿੱਚ ਕੋਈ ਅਪੀਲ ਨਹੀਂ ਕਰੂਗਾ। ਹਾਂ, ਅਸੀਂ ਐਸਸੀ ਸਮਾਜ ਨੂੰ ਉਹਨਾਂ ਦੇ ਬੁਨਿਆਦੀ ਸਵਾਲਾਂ ਦੇ ਉੱਤੇ ਲਾਮਬੰਦ ਕਰਾਂਗੇ, ਜਥੇਬੰਦ ਕਰਾਂਗੇ ਔਰ ਇੱਕ ਪਾਵਰ ਖੜ੍ਹੀ ਕਰਨ ਵਾਸਤੇ ਅਸੀਂ ਸਮਾਜ ਦੇ ਵਿੱਚ ਸੰਘਰਸ਼ ਕਰਾਂਗੇ ਔਰ ਪੰਜਾਬ ਦੀ ਸਰਕਾਰ ਨੂੰ ਘੇਰਨ ਲਈ ਅਸੀਂ ਸਮੁੱਚੇ ਸਮਾਜ ਨੂੰ ਜਥੇਬੰਦ ਕਰਾਂਗੇ।
ਅੱਛਾ, ਸਾਡੇ ਨਾਲ ਕਾਂਗਰਸ ਪਾਰਟੀ ਤੋਂ ਆ ਜਿਹੜਾ ਕਿਰਨਜੀਤ ਗਹਿਰੀ ਜੀ, ਜੋ ਕਿ ਐਸਸੀ ਚੇਅਰਮੈਨ ਹੈ ਐਸਸੀ ਵਿੰਗ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਪ੍ਰਧਾਨ ਜੀ, ਤੁਹਾਡੀ ਦਿੱਖ ਆ ਜਿਹੜੀ ਐਜ ਏ ਪੋਲੀਟੀਕਲ ਲੀਡਰ ਹੈਗੀ ਆ, ਕਿਵੇਂ ਕੀ ਸੋਚ ਕੇ ਇਸ ਮੋਰਚੇ ਦੇ ਵਿੱਚ ਆ ਜਿਹੜਾ ਤੁਸੀਂ ਆਏ ਹੋ? ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਸਮਾਊ ਸਾਹਿਬ ਵੱਲੋਂ ਇਹ ਗੱਲ ਆਖੀ ਗਈ ਕਿ ਅਸੀਂ ਸਟੇਜ ਦੇ ਉੱਤੇ ਨਹੀਂ ਚੜ੍ਹਨ ਦੇਣਾ ਸਿਆਸੀ ਲੀਡਰ, ਤੁਸੀਂ ਫਿਰ ਕਿਸ ਤਰੀਕੇ ਦੇ ਨਾਲ ਇਸ ਮੋਰਚੇ ਦੀ ਮਦਦ ਕਰੋਗੇ?
ਦੇਖੋ, ਪਿਛਲੇ 35-40 ਸਾਲ ਤੋਂ ਮੈਂ ਕਿਰਨਜੀਤ ਸਿੰਘ ਗਹਿਰੀ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਪਲੇਟਫਾਰਮ ਤੋਂ, ਦਲਿਤ ਸੈਨਾ ਦੇ ਪਲੇਟਫਾਰਮ ਤੋਂ, ਹੋਰ ਸੋਸ਼ਲ ਆਰਗੇਨਾਈਜੇਸ਼ਨ ਦੇ ਪਲੇਟਫਾਰਮ ਤੋਂ ਅਸੀਂ ਪੰਜਾਬ ਦੇ 40% ਦਲਿਤ ਭਾਈਚਾਰੇ ਦੀ, ਜਾਣੀ ਐਸਸੀ ਭਾਈਚਾਰੇ ਦੀ ਲੜਾਈ ਅਸੀਂ ਜਿਹੜੀ ਆ ਉਹ ਲੜ ਰਹੇ ਹਾਂ। ਹੁਣ ਇਹ ਹੈ ਕਿ ਜਦੋਂ ਕੋਈ ਵੀ ਮੋਰਚਾ ਬਣਦਾ ਹੈ ਤਾਂ ਉਸ ਮੋਰਚੇ ਦੇ ਵਿੱਚ ਹਰ ਬੰਦੇ ਨੇ ਆਉਣਾ, ਲੇਕਿਨ ਇਸ ਮੋਰਚੇ ਦੇ ਵਿੱਚ ਇੱਕ ਗੱਲ ਜ਼ਰੂਰ ਪਹਿਲੇ ਦਿਨ ਹੀ ਤੈਅ ਕਰ ਲਈ ਸੀ ਕਿ ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਮਿਸ਼ਨ ਨੂੰ ਮੰਨਦੇ ਆ, ਜਿਹੜੇ ਆਪਦੇ ਅੰਦਰ ਦਲਿਤ ਸਮਾਜ ਦੇ ਪ੍ਰਤੀ ਇਹ ਦਰਦ ਰੱਖਦੇ ਆ ਔਰ ਲੰਬੇ ਸਮੇਂ ਤੋਂ ਦਲਿਤ ਸਮਾਜ ਦੇ ਲਈ ਸੰਘਰਸ਼ ਕਰ ਰਹੇ ਆ, ਅੰਦੋਲਨ ਕਰ ਰਹੇ ਆ, ਉਹ ਇਸ ਮੋਰਚੇ ਦੇ ਵਿੱਚ ਆ ਕੇ ਸ਼ਮੂਲੀਅਤ ਵੀ ਕਰ ਸਕਦੇ ਆ ਔਰ ਕਾਨਫਰੰਸਾਂ ਦੇ ਵਿੱਚ ਦਲਿਤ ਭਾਈਚਾਰੇ ਦੇ ਉੱਤੇ ਜਿੱਥੇ ਜ਼ਿਆਦਤੀ ਹੁੰਦੀ ਹੈ, ਧੱਕਾ ਹੁੰਦਾ ਹੈ, ਉੱਥੇ ਮੋਰਚੇ ਵੱਲੋਂ ਕੋਈ ਧਰਨਾ, ਕੋਈ ਪ੍ਰਦਰਸ਼ਨ ਕੁਛ ਹੁੰਦਾ ਹੈ ਤਾਂ ਉਹ 'ਚ ਯੋਗਦਾਨ ਪਾਉਂਦੇ ਆ। ਅਸੀਂ ਕੀ, ਮੋਰਚਾ ਕੀ ਸੋਚਦਾ ਹੈ ਕਿ ਕੁਝ ਸਿਆਸੀ ਬੰਦੇ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਨਹੀਂ ਹੁੰਦੀ, ਜਿਨ੍ਹਾਂ ਨੂੰ ਸਮਾਜ ਦੇ ਲਈ ਉਹਨਾਂ ਨੇ ਕੋਈ ਸੰਘਰਸ਼ ਨਹੀਂ ਕੀਤਾ ਹੁੰਦਾ, ਜਿਹਨੂੰ ਅਸੀਂ ਕਹਿ ਲਈਏ ਅੰਬਰੇਲਾ ਲੀਡਰ, ਉਹਨਾਂ ਦੇ ਲਈ ਅਸੀਂ ਥੋੜ੍ਹਾ ਜਿਹਾ ਇਹ ਮੋਰਚਾ ਇਸ ਤੇ ਵਿਚਾਰ ਕਰਦਾ ਕਿ ਇਸ ਤਰ੍ਹਾਂ ਦਾ ਨਹੀਂ ਕਰਨਾ।
ਲੇਕਿਨ ਹਰ ਬੰਦਾ ਸਿਆਸੀ ਹੈ, ਇਸ ਗੱਲ ਤੋਂ ਮੁੱਕਰਿਆ ਨਹੀਂ ਜਾ ਸਕਦਾ। ਜਿਹੜਾ ਬੰਦਾ ਵੋਟ ਪਾਉਂਦਾ ਹੈ, ਜੇ ਅਸੀਂ ਇਹ ਕਹੀਏ ਅਸੀਂ ਕਿਰਨਜੀਤ ਸਿੰਘ ਗਹਿਰੀ ਗੈਰ ਸਿਆਸੀ ਹੈ, ਤਾਂ ਇਹ ਮੇਰਾ ਸਭ ਤੋਂ ਵੱਡਾ ਸਮਾਜ ਨੂੰ ਧੋਖਾ ਦੇਣ ਵਾਲਾ ਝੂਠ ਹੋਊਗਾ।
ਨਹੀਂ, ਐਂ ਤਾਂ ਅਸੀਂ ਵੀ ਜੇਕਰ ਚੈਨਲ ਚਲਾਉਣੇ, ਅਸੀਂ ਵੀ ਸਿਆਸਤ ਕਰਦੇ।
ਹਾਂ, ਮਤਲਬ ਹਰ ਵਿਅਕਤੀ ਜਿਹੜਾ ਵੋਟ ਪਾਉਂਦਾ ਉਹ ਸਿਆਸੀ ਹੈ। ਤੋਂ ਸਿਆਸੀ ਬੰਦੇ, ਇਹ ਗੱਲ ਠੀਕ ਹੈ ਕਿ ਜਿਹੜੀਆਂ ਸਰਮਾਏਦਾਰ ਧਿਰਾਂ ਹੈਗੀਆਂ ਸਮੁੱਚੇ ਦਲਿਤ ਭਾਈਚਾਰੇ ਨੂੰ ਵਰਤਦੀਆਂ, ਯੂਜ਼ ਕਰਦੀਆਂ, ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਸਮਾਜ ਨੂੰ ਇਸ ਗੱਲ ਲਈ ਕਿਵੇਂ ਤਿਆਰ ਕੀਤਾ ਜਾ ਸਕਦਾ, ਕੋਈ ਆਪਣੇ ਹੱਕਾਂ ਦੇ ਹਿੱਤਾਂ ਦੇ ਉਹਨਾਂ ਨੂੰ ਸਵਾਲ ਕਰਨ, ਉਹਨਾਂ ਨੂੰ ਪੁੱਛਣ ਕਿ 31% ਨਾਲ ਇੱਥੇ ਸਰਕਾਰ ਬਣਦੀ ਹੈ ਤੇ ਸਾਡੀ ਆਬਾਦੀ ਹੈ 40%, ਤੇ 40% ਆਬਾਦੀ ਦੇ ਉੱਤੇ ਜ਼ੁਲਮ ਹੁੰਦਾ ਹੈ, ਧੱਕਾ ਹੁੰਦਾ ਹੈ, ਬੇਇਨਸਾਫੀ ਹੁੰਦੀ ਹੈ। ਐਸੀ ਸੁਸਾਇਟੀਆਂ ਦੀ ਜ਼ਮੀਨ ਦਾ ਮਾਮਲਾ, ਲੈਂਡ ਐਕਟ ਦਾ ਮਾਮਲਾ, ਪੰਚਾਇਤੀ ਜ਼ਮੀਨਾਂ 40% ਹਿੱਸੇਦਾਰੀ ਦੀ ਗੱਲ, ਇਹਦੇ ਤੇ ਉਹ ਕਿਉਂ ਨਹੀਂ ਬੋਲਦੇ? ਇਹ ਸਾਰੇ ਸਵਾਲ ਕਰਨ ਵਾਸਤੇ ਸਮਾਜ ਨੂੰ ਸੰਯੁਕਤ ਦਲਿਤ ਮੋਰਚਾ ਜਿਹੜਾ ਉਹ ਤਿਆਰ ਕਰ ਰਿਹਾ ਹੈ। ਔਰ ਸੰਯੁਕਤ ਦਲਿਤ ਮੋਰਚੇ ਦੇ ਵਿੱਚ ਕਿਸੇ ਕਿਸਮ ਦਾ ਕੋਈ ਡਿਫਰੈਂਸਸ ਨਹੀਂ ਹੈਗੇ। ਜੇ ਕੋਈ ਸਾਡੇ ਸਮਾਜ ਦਾ ਐਮਐਲਏ ਹੈ, ਸੰਘਰਸ਼ ਲੜ ਲੜ ਕੇ ਬੰਦਾ ਜ਼ਮੀਨ ਤੋਂ ਐਮਐਲਏ ਬਣ ਗਿਆ, ਅਸੀਂ ਚਾਹਾਂਗੇ ਕਿ ਸੰਯੁਕਤ ਮੋਰਚਾ ਉਹਨੂੰ ਇਸ ਗੱਲ ਲਈ ਤਿਆਰ ਕਰੋ, ਵਿਧਾਨ ਸਭਾ ਜਾ ਕੇ ਸਾਡੀ ਲੜਾਈ ਲੜੇ। ਹੁਣ ਅਸੀਂ ਸੜਕਾਂ ਤੇ ਲੜਾਈ ਲੜਨ ਜੋਗੇ ਤਾਂ ਹੈਗੇ ਹੀ ਆ, ਲੇਕਿਨ ਵਿਧਾਨ ਸਭਾ 'ਚ ਸਾਡੀ ਲੜਾਈ ਕੋਈ ਨਹੀਂ ਲੜਦਾ। ਇਸ ਕਰਕੇ ਮੋਰਚੇ ਦਾ ਵੀ ਇਹ ਦਰਦ ਹੈ ਕਿ 34 ਸਾਡੀ ਐਮਐਲਏ ਹੈ, ਜਾਣੀ ਹੁਣ 38 ਐਮਐਲਏ ਆ ਸਾਡੇ, ਉਹ 38 ਦੇ 38 ਐਮਐਲਏ ਕਦੇ ਵੀ ਨਾ ਕੋਈ ਚੰਦਭਾਨ ਦੇ ਮਸਲੇ ਤੇ, ਨਾ ਦਾਨ ਸਿੰਘ ਵਾਲੇ ਮਸਲੇ ਤੇ, ਨਾ ਕੋਈ ਹੋਰ ਮਸਲਿਆਂ ਤੇ ਕਦੇ ਵੀ ਉਹ ਵਿਧਾਨ ਸਭਾ 'ਚ ਖੜੇ ਹੋ ਕੇ ਗੱਲ ਨਹੀਂ ਕਰਦੇ। ਇਸ ਕਰਕੇ ਸਿਆਸੀ ਲੀਡਰਾਂ ਦੇ ਨਾਲ ਕਿਤੇ ਨਾ ਕਿਤੇ ਸਮੁੱਚੇ ਦਲਿਤ ਭਾਈਚਾਰੇ ਦੀ ਇਹ ਨਾਰਾਜ਼ਗੀ ਜ਼ਰੂਰ ਬਰਕਰਾਰ ਹੈ। ਇਹ ਨਾਰਾਜ਼ਗੀ ਉਹ ਕਿਵੇਂ ਦੂਰ ਕਰ ਪਾਉਂਦੇ ਆ, ਇਹ ਉਹਨਾਂ ਤੇ ਡਿਪੈਂਡ ਕਰਦਾ। ਪਰ ਸੰਯੁਕਤ ਦਲਿਤ ਮੋਰਚੇ ਵੱਲੋਂ ਕਿਸੇ ਵੀ ਸਿਆਸੀ ਧਿਰ ਦਾ ਸਮਰਥਨ ਨਹੀਂ ਕੀਤਾ ਜਾਊਗਾ। ਸੰਯੁਕਤ ਦਲਿਤ ਮੋਰਚੇ ਵੱਲੋਂ ਕਿਸੇ ਵੀ ਉਮੀਦਵਾਰ ਦੇ ਹੱਕ 'ਚ ਕੋਈ ਅਪੀਲ ਨਹੀਂ ਕੀਤੀ ਜਾਊਗੀ। ਇਹ ਮੋਰਚੇ ਨੇ ਆਲਰੇਡੀ ਤੈਅ ਕੀਤਾ ਹੋਇਆ।
ਇਸ ਸਮਾਊ ਸਾਹਿਬ, ਜਿਹੜਾ ਜੋ ਤੁਸੀਂ ਪ੍ਰਪੋਜ਼ਲ ਆ ਜਿਹੜੀ ਆਪਣੇ ਜਿੰਨੇ ਵੀ ਆਗੂ ਆ ਸਾਹਿਬਾਨ ਆਏ ਉਹਨਾਂ ਅੱਗੇ ਰੱਖੀ ਸੀਗੀ ਵੀ ਕਿਉਂ ਇਸ ਮੋਰਚਾ ਬਣਾਉਣ ਦੀ ਜ਼ਰੂਰਤ ਪਈ ਹੈਗੀ ਆ, ਕਿਤੇ ਨਾ ਕਿਤੇ ਇਸ ਦੇ ਜੋ ਪਿਛੋਕੜ ਦੇ ਵਿੱਚ ਚੰਦਭਾਨ ਵਾਲੀ ਘਟਨਾ ਤੇ ਜੋ 10 ਫਰਵਰੀ ਨੂੰ ਉੱਥੇ ਧਰਨਾ ਪ੍ਰਦਰਸ਼ਨ ਹੁੰਦਾ, ਉਹ ਘਟਨਾ ਪਈ ਹੈਗੀ ਆ ਕਿ ਉੱਥੋਂ ਬੋਲਣ ਨਹੀਂ ਦਿੱਤਾ ਗਿਆ ਹੈਗਾ। ਤੁਸੀਂ ਇਸ ਦਾ ਜਵਾਬ ਦਿਓਗੇ ਜੀ?
ਜੇ ਚਾਹੋਗੇ ਤਾਂ ਮੈਂ ਜ਼ਰੂਰ ਜਵਾਬ ਦੇਵਾਂਗਾ ਜੀ।
ਠੀਕ। ਹਾਂ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾਗਾ ਕਿ ਜੋ ਉਸ ਦਿਨ ਜਿਨ੍ਹਾਂ ਲੋਕਾਂ ਨੇ ਕੁਝ ਆਗੂਆਂ ਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆਗਾ, ਜੋ ਭਾਵੇਂ ਦਲਿਤਾਂ ਪ੍ਰਤੀ ਦਰਦ ਰੱਖਦੇ ਸੀਗੇ, ਪਰ ਕਿਤੇ ਨਾ ਕਿਤੇ ਸਿਰਫ ਉਸ ਗੱਲ ਨੂੰ ਆਧਾਰ ਬਣਾ ਕੇ ਸਿਰਫ ਕਮਿਊਨਿਸਟ ਧਿਰਾਂ ਨੂੰ ਹੀ ਆ ਜਿਹੜਾ ਇਸ ਮੋਰਚੇ ਵੱਲੋਂ ਨਿੰਦਿਆ ਜਾ ਰਿਹਾ, ਜਦ ਕਿ ਸੱਜੇ ਪੱਖੀ ਧਿਰਾਂ ਦੇ ਲੀਡਰ ਆ ਜਿਹੜੇ ਇੱਥੇ ਆਏ ਹੈਗੇ।
ਵੇਖੋ ਮੌੜ ਸਾਹਿਬ, ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਜਿਸ ਦਿਨ ਫਰੀਦਕੋਟ ਇਕੱਠੇ ਹੋਏ ਸੀਗੇ ਤੁਸੀਂ, ਉਸ ਦਿਨ ਵੀ ਸਾਡੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਲਿਆਂਦੀਆਂ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਜੀ, ਸੰਯੁਕਤ ਦਲਿਤ ਮੋਰਚੇ ਦਾ ਮੈਂਬਰ, ਹਾਸ਼ੀਆ ਲੋਕ ਦਲਿਤ ਦਾ ਮੈਂ ਚੀਫ ਆਰਗੇਨਾਈਜ਼ਰ ਹਾਂ। ਸੋ ਬੇਨਤੀ ਹੈ ਕਿ ਉਸ ਦਿਨ, ਜਿਸ ਦਿਨ ਆਪਾਂ ਉੱਥੇ ਇਕੱਠੇ ਹੋਏ ਸੀ, ਮੇਰਾ ਜੇ ਮੈਂ ਇਹਦੇ ਤੋਂ ਕੋਈ ਗਲਤ ਨਾ ਹੋਵਾਂ ਤਾਂ ਸੇਮ ਡੇ ਦਲਿਤ ਦਾ ਜੋ ਕਮਿਊਨਿਟੀ ਸੀਗੀਆਂ, ਇਹਨਾਂ ਨੇ ਉਸ ਦਿਨ ਫੈਸਲਾ ਕਰ ਲਿਆ ਸੀਗਾ ਕਿ ਸਾਨੂੰ ਇਕੱਠਿਆਂ ਹੋਣ ਦੀ ਲੋੜ ਹੈ, ਕਿਉਂਕਿ ਇਹਦੇ ਬਿਨਾਂ ਗੁਜ਼ਾਰਾ ਨਹੀਂ। ਗੱਲ ਸਿਰਫ ਇਹ ਨਹੀਂ ਵੀ ਉੱਥੇ ਕੁਝ ਧਿਰਾਂ ਸੀਗੀਆਂ, ਜੋ ਕੋਈ ਸਿਆਸੀ ਧਿਰਾਂ ਸੀਗੀਆਂ, ਕੋਈ ਸੱਜੇ ਖੱਬੇ ਜਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਰੰਗ ਵਾਲੀਆਂ ਧਿਰਾਂ ਸੀਗੀਆਂ। ਗੱਲ ਇਹ ਨਹੀਂ, ਗੱਲ ਉਹਦੇ ਪਿੱਛੇ ਇਹ ਸੀਗੀ ਕਿ ਇਹ ਜਿਹੜੀਆਂ ਧਿਰਾਂ ਇਕੱਠੀਆਂ ਨੇ, ਇਹ ਜਿਹੜੇ ਲੋਕ ਜਿਨ੍ਹਾਂ ਨੂੰ ਬੁਲਾਇਆ ਗਿਆ ਇੱਥੇ, ਹੁਣ ਜੇ ਅਸੀਂ ਉੱਥੇ ਗਏ ਸੀਗੇ ਤੇ ਅਸੀਂ ਵੀ 20-25 ਲੋਕ ਗਏ ਸੀਗੇ, ਪੰਜ ਸੱਤ ਗੱਡੀਆਂ ਵੀ ਲੈ ਕੇ ਗਏ ਸੀਗੇ, ਸਾਰੇ ਸਾਥੀ ਆਏ ਸੀਗੇ। ਤੇ ਜੇਕਰ ਸਾਨੂੰ ਉੱਥੇ ਇੱਕ ਕਾਲ ਤੇ ਬੁਲਾਇਆ ਗਿਆ, ਸਾਡੇ ਹੀ ਲੋਕਾਂ ਦੇ ਨਾਲ ਘਟਨਾ ਵਾਪਰੀ ਹੋਵੇ, ਤਾਂ ਫਿਰ ਇੱਕ ਰਾਏ ਤੱਕ ਨਾ ਲਈ ਜਾਵੇ, ਤਾਂ ਇਹਦਾ ਕੋਈ ਨਾ ਕੋਈ ਤੇ ਸਾਨੂੰ ਜਿਹੜਾ ਲੂਜ਼ ਪੋਲ ਜਿਹੜੇ ਨਜ਼ਰ ਆਉਂਦੇ ਸੀਗੇ। ਸੋ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਦੋਂ ਤੁਸੀਂ ਸਾਡੀਆਂ ਬਾਈਟਸ ਕੀਤੀਆਂ, ਸਾਨੂੰ ਇਹ ਲੱਗਾ ਵੀ ਭਾਈ ਸਾਨੂੰ ਸਮੁੱਚੇ ਦਲਿਤ ਭਾਈਚਾਰੇ ਨੂੰ ਆਪਸ ਦੇ ਵਿੱਚ ਇਕੱਠਿਆਂ ਹੋਣ ਦੀ ਲੋੜ ਆ। ਕਾਰਨ ਵੀ ਜਿਹੜੀਆਂ ਵੀ ਧਿਰਾਂ ਉੱਥੇ ਲੀਡ ਕਰ ਰਹੀਆਂ ਸੀਗੀਆਂ, ਜ਼ਰੂਰੀ ਨਹੀਂ ਵੀ ਸਾਰੀਆਂ ਹੀ ਜਿਹੜੀਆਂ ਦਲਿਤਾਂ ਦੇ ਵਿੱਚੋਂ ਸੀਗੀਆਂ। ਉਹ ਜਿਹੜੀਆਂ ਦਲਿਤਾਂ ਦਾ ਵਿਖਾਵਾ ਵੀ ਕਰਨ ਵਾਲੇ ਲੋਕ ਹੁੰਦੇ ਨੇ, ਉਹ ਇਸ ਤਰ੍ਹਾਂ ਦੇ ਵੀ ਸਾਨੂੰ ਲੱਗੇ ਵੀ ਵਿਖਾਵਾ ਤੇ ਕੁਝ ਹੋਰ ਕਰਦੇ ਨੇ ਤੇ ਪਰ ਅੰਦਰੋਂ ਕੁਝ ਹੋਰ ਦੇ। ਤੇ ਅੱਜ ਤੱਕ ਦਾ ਜੋ ਰਿਜ਼ਲਟ ਉੱਥੋਂ ਦਾ ਨਿਕਲਿਆ, ਤੁਸੀਂ ਉਸ ਤੋਂ ਭਲੀ ਭਾਂਤ ਜਿਹੜੇ ਜਾਣੂ
ਉੱਥੇ ਇਹ ਵੀ ਰਿਹਾ ਹੈਗਾ ਕਿ ਕੁਝ ਕਿਸਾਨ ਜਥੇਬੰਦੀਆਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਸੀਗੀਆਂ, ਇੱਕ ਤਰ੍ਹਾਂ ਦਾ ਉਹਨਾਂ ਦਾ ਸਮਰਥਨ ਰਿਹਾ ਹੈਗਾ। ਇਸ ਤੋਂ ਬਾਅਦ ਵੀ ਕਾਫੀ ਸਾਰੇ ਐਕਸ਼ਨ ਹੋਏ, ਕਾਫੀ ਸਾਰੇ ਐਕਸ਼ਨ ਅਸੀਂ ਕਵਰ ਵੀ ਕੀਤੇ ਹੈਗੇ ਆ। ਕਿਤੇ ਨਾ ਕਿਤੇ ਇੱਕ ਖੱਪਾ ਵੀ ਰਹਿੰਦਾ ਹੈਗਾ ਵੀ ਸਮਾਜ ਦੇ ਵਿੱਚ ਦੋਨੋਂ ਕਮਿਊਨਿਟੀਆਂ ਜਿਹੜੀਆਂ ਭਾਈਚਾਰਾ ਬਰਕਰਾਰ ਰਹੇ। ਕਿਤੇ ਨਾ ਕਿਤੇ ਇਹ ਇਸ ਤਰੀਕੇ ਦੇ ਨਾਲ ਆਪਾਂ ਇਹ ਨਹੀਂ ਹੋਊਗਾ ਕਿ ਜੋ ਕਾਸਟਿਜ਼ਮ ਵਾਲੀ ਖਾਈ ਆ ਜਿਹੜੀ, ਉਸ ਨੂੰ ਹੋਰ ਜ਼ਿਆਦਾ ਗਹਿਰਾ ਕਰ ਰਹੇ ਹੈਗੇ, ਇਹ ਨਾ ਹੋਊਗਾ?
ਮੌੜ ਸਾਹਿਬ, ਗੱਲ ਸੁਣੋ, ਇਹ ਸਮੁੱਚੇ ਆਪਾਂ ਹਿਸਟਰੀ ਜਾਣੀਏ ਨਾ ਭਾਰਤ ਦੀ, ਤਾਂ ਕੀ ਇਹ ਇਸ ਤੋਂ ਆਪਾਂ ਕਿਨਾਰਾ ਕਰ ਸਕਦੇ, ਇਨਕਾਰ ਹੋ ਸਕਦੇ ਵੀ ਜਾਤ ਸਿਸਟਮ ਨਹੀਂ ਹੈ? ਜਾਤ ਸਿਸਟਮ ਜਿਹੜਾ ਹੈ ਇਹ ਪਹਿਲਾਂ ਵੀ ਸੀਗਾ ਤੇ ਅੱਜ ਵੀ ਹੈ ਤੇ ਗਾਂਹ ਵੀ ਰਹਿਣਾ। ਇਹਦੇ ਤੋਂ ਅਸੀਂ ਕਿਨਾਰਾ ਨਹੀਂ ਕਰ ਸਕਦੇ, ਇਹ ਤੋਂ ਆਪਾਂ ਪਾਸੇ ਨਹੀਂ ਹਟ ਸਕਦੇ, ਇਹ ਤੋਂ ਆਪਾਂ ਮੂੰਹ ਨਹੀਂ ਮੋੜ ਸਕਦੇ। ਪਰ ਜੇਕਰ ਕਿਸੇ ਵਿਸ਼ੇਸ਼ ਜਾਤੀ ਦੇ ਨਾਲ ਉਹਦੀ ਜਾਤੀ ਕਰਕੇ ਕੋਈ ਉਹਦੇ ਤੇ ਅਤਿਆਚਾਰ ਹੁੰਦਾ, ਤਾਂ ਫਿਰ ਉਸ ਦੀ ਜਾਤੀ ਨੂੰ, ਮੈਨੂੰ ਇਹ ਲੱਗਦਾ ਕਿ ਸਾਨੂੰ ਇਹ ਸੰਯੁਕਤ ਦਲਿਤ ਮੋਰਚੇ ਨੂੰ ਇਹ ਲੱਗਦਾ ਸੀਗਾ ਕਿ ਇਹ ਜਿਹੜੀਆਂ ਧਿਰਾਂ ਨੇ, ਜਿਹੜੀਆਂ ਆਪੋ ਆਪਣੀਆਂ ਜਥੇਬੰਦੀਆਂ ਇਕੱਠੀਆਂ ਨੇ, ਇਹਨਾਂ ਨੂੰ ਇਕੱਠੇ ਹੋ ਕੇ ਇੱਕ ਤਾਕਤ ਬਣਨਾ ਚਾਹੀਦਾ। ਬੇਸ਼ੱਕ ਉੱਥੇ ਵੱਖ-ਵੱਖ ਧਿਰਾਂ ਸੀਗੀਆਂ, ਭਾਵੇਂ ਕਿਸਾਨ ਜਥੇਬੰਦੀਆਂ ਵੀ ਸੀਗੀਆਂ। ਜੇ ਕਿਸਾਨ ਜਥੇਬੰਦੀਆਂ ਆਈਆਂ ਸੀਗੀਆਂ ਤੇ ਜਿਸ ਦਿਨ ਦਿੱਲੀ ਸੀਗੀਆਂ ਤੇ ਉਸ ਦਿਨ ਮਜ਼ਦੂਰ ਜਥੇਬੰਦੀਆਂ ਵੀ ਗਈਆਂ ਸੀਗੀਆਂ। ਮੈਂ ਵੀ ਉੱਥੇ ਬੋਲ ਕੇ ਆਉਂਦਾ ਰਿਹਾ ਜੀ, ਸਾਡੇ ਵੀ ਸਾਥੀ ਜਾਂਦੇ ਰਹੇ। ਸੋ ਜੇਕਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਇਹਦਾ ਜਿਹੜਾ ਜਾਤ ਪਾਤ ਦਾ ਜਿਹੜਾ ਉਹਨੂੰ ਡੂੰਘਾ ਕਰ ਰਹੇ ਹਾਂ। ਜੋ ਆਲਰੇਡੀ ਹੈਗਾ, ਉਹ ਜੋ ਐਗਜ਼ਿਸਟ ਕਰ ਰਿਹਾ, ਅਸੀਂ ਤੇ ਉਹਦੇ ਦੇ ਵਿੱਚ ਹੀ ਰਹਿ ਕੇ ਆਪਣੇ ਭਾਈਚਾਰੇ ਤੇ ਹੁੰਦੇ ਅਤਿਆਚਾਰ ਨੂੰ, ਉਹਨਾਂ ਤੇ ਜੋ ਵੱਖ-ਵੱਖ ਤਰ੍ਹਾਂ ਦੇ ਨਾਲ, ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਜਿਹੜਾ ਅਤਿਆਚਾਰ ਹੁੰਦਾ, ਅਸੀਂ ਤਾਂ ਉਸ ਤੋਂ ਖਹਿੜਾ ਛਡਾਉਣ ਵਾਸਤੇ, ਉਸ ਤੋਂ ਬਚਾਉਣ ਵਾਸਤੇ ਆਪਣੇ ਭਾਈਚਾਰੇ ਨੂੰ ਇਕੱਠਿਆਂ ਕਰਨ ਦਾ ਸੰਯੁਕਤ ਦਲਿਤ ਮੋਰਚੇ ਦਾ ਇਹ ਪਹਿਲਾ ਤੇ ਮੁੱਖ ਏਜੰਡਾ।
ਅੱਛਾ ਕਸ਼ਮੀਰ ਜੀ, ਕੀ ਇਹ ਹੋਊਗਾ ਕਿ ਦੂਜੀਆਂ ਜਥੇਬੰਦੀਆਂ ਨੂੰ ਵੀ ਕੋਈ ਸੈਪਰੇਟ ਤੌਰ ਦੇ ਉੱਤੇ ਇਹ ਕਿਹਾ ਜਾਊਗਾ ਵੀ ਤੁਸੀਂ ਆਪਣਾ ਝੰਡਾ ਨਹੀਂ ਲੈ ਕੇ ਆ ਸਕਦੇਗੇ, ਜਾਂ ਸਪੈਸ਼ਲ ਤੌਰ ਦੇ ਉੱਤੇ ਜੋ ਸੰਯੁਕਤ ਦਲਿਤ ਮੋਰਚਾ ਉਸੇ ਦੀ ਜੋ ਵੀ ਉਹਨਾਂ ਨੇ ਫੈਸਲਾ ਕਰਤਾ ਉਹ ਆਖਰੀ ਰਹੂਗਾ, ਕਿ ਇੰਡੀਪੈਂਡੈਂਸ ਰੱਖੀਆਂ ਹੈਗੀਆਂ ਕੁਝ ਜਥੇਬੰਦੀਆਂ?
ਬਿਲਕੁਲ ਜੀ, ਬਿਲਕੁਲ। ਮੌੜ ਸਾਹਿਬ, ਆਪਾਂ ਪਹਿਲਾਂ ਵੀ ਮੀਟਿੰਗ ਦੇ ਵਿੱਚ ਵੀ ਇਹ ਕਹਿ ਕੇ ਆਏ ਆ, ਉਹਦੇ ਵਿੱਚ ਇਹ ਬਿਲਕੁਲ ਕਲੀਅਰ ਹੈ ਕਿ ਹਰ ਜਥੇਬੰਦੀ ਆਪਣੀ ਜਿਹੜੀ ਆਇਡੈਂਟੀਟੀ ਹੈ, ਆਪਣਾ ਝੰਡਾ ਤੇ ਡੰਡਾ ਉਹ ਰੱਖ ਸਕਦੀ ਆ, ਉਹ ਆਜ਼ਾਦ ਆ, ਉਹ ਆਪਣੀ ਜਥੇਬੰਦੀ ਨੂੰ, ਆਪਣੀ ਆਰਗੇਨਾਈਜੇਸ਼ਨ ਨੂੰ ਪੂਰੀ ਤਰ੍ਹਾਂ ਫੈਲਾਅ ਕਰ ਸਕਦੀ ਆ, ਹਰ ਇੱਕ ਧਿਰ ਤੱਕ ਅਪਰੋਚ ਕਰ ਸਕਦੀ ਹੈ। ਜਿਹੜਾ ਇਹ ਇੱਕ ਮੰਚ ਆ, ਮੰਚ ਦਾ ਭਾਵ ਆ ਵੀ ਜਥੇਬੰਦੀ ਇਹ ਕੋਈ ਨਵੀਂ ਜਥੇਬੰਦੀ ਨਹੀਂ, ਇਹ ਜਥੇਬੰਦੀਆਂ ਵਾਸਤੇ ਇੱਕ ਮੰਚ ਬਣਿਆ ਵੀ ਜਿਹੜੇ ਸਾਂਝੇ ਕੁਝ ਸਾਡੇ ਘੋਲ ਨੇ ਲੜਨ ਵਾਲੇ, ਸਾਂਝੇ ਘੋਲਾਂ ਤੇ ਸਾਨੂੰ ਜਿਹੜੀ ਹੈ ਵੀ ਕਈ ਕਈ ਲਹੂ ਡੁੱਲ੍ਹਵੀਂ ਜਿਹੜੀ ਉਹ ਲੜਾਈ ਸਾਨੂੰ ਲੜਨੀ ਪੈਣੀ ਆ ਤੇ ਲੜਦੇ ਆ ਰਹੇ ਆ, ਪਿਛਲੇ 40 ਸਾਲਾਂ ਤੋਂ ਲੜਦੇ ਆ ਰਹੇ ਆ, ਗਾਂਹ ਜਦੋਂ ਤੱਕ ਸਾਹ ਨੇ ਉਦੋਂ ਤੱਕ ਆਪਣੇ ਲੋਕਾਂ ਲਈ ਲੜਦੇ ਰਵਾਂਗੇ।
ਅੱਛਾ ਕਸ਼ਮੀਰ ਜੀ, ਇੱਕ ਆਖਰੀ ਸਵਾਲ ਤੁਹਾਨੂੰ ਇਹ ਰਿਹਾ ਹੈਗਾ ਕਿ ਕਾਫੀ ਹੱਦ ਤੀਕ ਕਮਿਊਨਿਸਟਾਂ ਨੇ ਉੱਥੇ ਸਪੇਸ ਨਹੀਂ ਦਿੱਤੀ ਬਣਦੀ ਫਰੀਦਕੋਟ, ਇਸ ਕਰਕੇ ਜਿਹੜਾ ਅਲੱਗ ਤੌਰ ਦੇ ਉੱਤੇ ਚੱਲਣਾ ਪਿਆ। ਪਰ ਤੁਹਾਡੇ ਹੀ ਇਸ ਮੰਗ ਪੱਤਰ ਦੇ ਵਿੱਚ ਜਾਂ ਆਪਾਂ ਕਹਿ ਦਈਏ ਵੀ ਜੋ ਤਜਵੀਜ਼ਾਂ ਦਿੱਤੀਆਂ ਹੈਗੀਆਂ ਵੀ ਇਹਨਾਂ ਇਹਨਾਂ ਮੰਗਾਂ ਮਾਮਲਿਆਂ ਤੇ ਆਪਾਂ ਲੜਾਂਗੇ, ਉਹਨਾਂ ਦੇ ਵਿੱਚ ਸਭ ਤੋਂ ਅਹਿਮ ਆ ਜਿਹੜਾ ਜ਼ਮੀਨ ਦਾ ਸਵਾਲ ਆ ਤੇ ਲੈਂਡ ਸੀਲਿੰਗ ਐਕਟ ਦਾ ਸਵਾਲ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਿਛਲੇ ਦਿਨੀਂ ਜਿਹੜਾ ਮਜ਼ਦੂਰ ਗ੍ਰਿਫਤਾਰ ਹੋਏ, ਤੇ ਉਹ ਜਥੇਬੰਦੀ ਆ ਜਿਹੜੀ ਉਹ ਵੀ ਫਿਰ ਕਮਿਊਨਿਸਟਾਂ ਦੀ ਆ, ਫਿਰ ਇਹਦਾ ਮਤਲਬ ਇਹ ਹੈਗਾ ਵੀ ਉਹ ਕਮਿਊਨਿਸਟ ਸਾਰੇ ਹੀ ਮਾੜੇ ਆ?
ਨਹੀਂ, ਇਹ ਗੱਲ ਨਹੀਂ ਆਪਾਂ ਕਹਿੰਦੇ। ਵੇਖੋ ਵੀ ਕਮਿਊਨਿਸਟ ਜਿਹੜੇ ਸਾਰੇ ਮਾੜੇ ਨਹੀਂ, ਹਰ ਜਥੇਬੰਦੀ 'ਚ, ਹਰ ਧਿਰ ਦੇ ਵਿੱਚ, ਹਰ ਘਰ ਦੇ ਵਿੱਚ ਕੁਝ ਲੋਕ ਜਿਹੜੇ ਚੰਗੇ ਹੁੰਦੇ ਤੇ ਕੁਝ ਮਾੜੇ ਵੀ ਹੋ ਸਕਦੇ। ਗੱਲ ਇਹ ਹੈ ਕਿ ਹਾਥੀ ਦਾਂਤ ਖਾਣੇ ਕੋ ਔਰ ਦਿਖਾਣੇ ਕੋ ਔਰ। ਵੇਖੋ, ਜਿਹੜੀਆਂ ਜਥੇਬੰਦੀਆਂ ਹੁਣ ਤੱਕ, ਜੇ ਜੋਤੀ ਬਾਸੂ ਦੀ ਸਰਕਾਰ ਕਿੰਨਾ ਚਿਰ 25 ਸਾਲ ਰਹੀ ਹੈ ਨਾ ਉੱਥੇ, ਤੇ ਉੱਥੇ ਕਦੀ ਜਾ ਕੇ ਵੇਖ ਲਿਓ ਵੀ ਉੱਥੇ ਜਿਹੜੇ ਆਮ ਲੋਕ ਨੇ, ਜਿਹੜੇ ਉੱਥੋਂ ਦੇ ਗਰੀਬ ਲੋਕ ਨੇ, ਉੱਥੋਂ ਦਾ ਕੀ ਹਾਲ, ਉਹ ਸੁਧਰ ਗਏ ਨੇ? ਜੇ ਅਸੀਂ ਇਹ ਗੱਲ ਮੰਨ ਕੇ ਤੁਰ ਜਾਈਏ ਵੀ ਕੋਈ ਵੀ ਜਿਹੜੀ ਵਿਸ਼ੇਸ਼ ਪਾਰਟੀ ਹੈ ਉਹ ਵਿਸ਼ੇਸ਼ ਜਿਹੜੀ ਵਿਚਾਰਧਾਰਾ ਨੂੰ ਰੱਖਦੀ ਆ, ਤਾਂ ਵਿਚਾਰਧਾਰਾ ਤੇ ਐਕਟ ਕਿਵੇਂ ਕਰਦੀ ਹੈ, ਇਹ ਸਾਨੂੰ ਵੇਖਣ ਦੀ ਲੋੜ ਹੁੰਦੀ ਆ। ਉਹ ਐਕਸ਼ਨ ਤੇ ਉਹਦਾ ਜਿਹੜਾ ਵਿਚਾਰ ਦੇ ਵਿੱਚ ਜਿਹੜਾ ਦੋਨਾਂ ਦੇ ਵਿੱਚ ਡਿਫਰੈਂਸ ਹੁੰਦਾ ਨਾ, ਅਸੀਂ ਉਹਨੂੰ ਜਿਹੜਾ ਮਿਟਾਉਣ ਦੀ ਕੋਸ਼ਿਸ਼ ਕੀਤੀ ਆ ਵੀ ਸਾਡਾ ਐਕਸ਼ਨ ਵੀ ਉਹੀ ਹੀ ਹੋਊਗਾ ਤੇ ਸਾਡਾ ਜਿਹੜਾ ਰਿਐਕਸ਼ਨ ਵੀ ਸੇਮ ਹੋਊਗਾ। ਤੇ ਅਸੀਂ ਇਸ ਨੂੰ ਇਕੱਠਿਆਂ ਕਰਨ ਵਾਸਤੇ, ਆਪਣੇ ਭਾਈਚਾਰੇ ਨੂੰ ਇਕੱਠਿਆਂ ਕਰਨ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਵੀ ਭਾਈ ਜੇਕਰ ਇਹੋ ਜਿਹੀ ਇਹ ਗੱਲ ਕਰ ਲਈਏ ਵੀ ਸੋ ਐਂਡ ਸੋ ਕਾਲਡ ਜਿਹੜੀ ਆ ਧਿਰ ਆ, ਸੋ ਐਂਡ ਸੋ ਕਾਲਡ ਜਿਹੜੀ ਪਾਰਟੀ ਆ, ਉਹ ਕਹਿੰਦੀ ਆ ਵੀ ਸਾਨੂੰ ਸਿਰਫ ਤੇ ਸਿਰਫ ਆਰਥਿਕਤਾ ਹੀ ਜਿਹੜੀ ਹੈ ਉਹਦੇ ਬਿਹਾਫ ਤੇ ਸਾਨੂੰ ਜਿਹੜਾ ਲੜਨਾ ਚਾਹੀਦਾ, ਤੇ ਮੈਨੂੰ ਲੱਗਦਾ ਵੀ ਇਹ ਬਿਲਕੁਲ ਗਲਤ ਆ। ਜੇਕਰ ਭਾਰਤ ਦੇ ਵਿੱਚ ਜਾਤੀ ਸਿਸਟਮ ਜਿਹਦੇ ਆਧਾਰ ਦੇ ਉੱਤੇ ਸਾਡੇ ਨਾਲ ਅੱਜ ਤੱਕ ਹਜ਼ਾਰਾਂ ਸਾਲਾਂ ਤੋਂ ਵਿਤਕਰਾ ਹੁੰਦਾ ਤੇ ਆਇਆ ਤੇ ਹੋ ਰਿਹਾ ਆ, ਪਿਛਲੇ ਦਿਨ ਤੁਸੀਂ ਵੇਖ ਲਿਆ ਨਾ ਇੱਕ ਜਾਦਵ ਦੇ ਨਾਲ ਕੀ ਹੋਇਆ।
ਉਹ ਵੇਖ ਲੈਣ ਵੀ ਕਿਵੇਂ ਉਹਦਾ ਸਿਰ ਮੁੰਨਿਆ ਗਿਆ, ਕਿਵੇਂ ਉਹਦਾ ਸਿਰ ਦੇ ਉੱਤੇ ਜਿਹੜਾ ਇੱਕ ਬ੍ਰਾਹਮਣ ਔਰਤ ਦਾ ਜਿਹੜਾ ਪਿਸ਼ਾਬ ਛਿੜਕਿਆ ਗਿਆ। ਇਹ ਉਹਦੀ ਆਰਥਿਕਤਾ ਕਰਕੇ ਥੋੜਾ ਹੋਇਆ ਸੀਗਾ, ਇਹ ਜਾਤੀ ਕਰਕੇ ਹੁੰਦਾ। ਜਾਂ ਮੇਰੇ ਪਿੰਡ ਇੱਥੇ ਏਰੀਆ ਦੇ ਵਿੱਚ ਮੰਡਿਆਲਾ ਪਿੰਡ ਆ, ਉੱਥੇ ਦਾ ਇੱਕ ਸਰਪੰਚ ਆ ਸਾਡਾ। ਉਹ ਸਰਪੰਚ ਦੇ ਨਾਲ ਇਸ ਕਰਕੇ ਥੋੜਾ ਹੋਇਆ ਵੀ ਉਹ ਜਿਹੜਾ ਆਰਥਿਕ ਤੌਰ ਤੇ ਮਾੜਾ ਸੀ, ਜ਼ਮੀਨ ਜਾਇਦਾਦ ਦਾ ਮਾਲਕ ਸੀ, ਪਰ ਉਹਦੇ ਨਾਲ ਜਿਹੜਾ ਵਿਤਕਰਾ ਹੋਇਆ ਤੇ ਉਹਦੇ ਕਹਿ ਲਓ ਵੀ ਅਗੇਂਸਟ ਲੋਕਾਂ ਨੇ ਇਕੱਠਿਆਂ ਹੋ ਕੇ ਜੋ ਕਰ ਸਕਦੇ ਸੀ ਉਹਦੀ ਬੇਇੱਜ਼ਤੀ ਕੀਤੀ। ਸੋ
ਚੰਦਭਾਨ ਵਾਲਾ ਵੀ ਇਸ ਕਰਕੇ ਹੋਇਆ, ਚੰਦਭਾਨ ਵਾਲਾ ਵੀ ਸਰਪੰਚ ਐਸਸੀ ਸੀ, ਇਸ ਕਰਕੇ ਹੋਇਆ। ਔਰ ਆਹ ਬਠੋਈ ਕਲਾਂ ਵਾਲਾ ਜਿਹੜਾ ਮਾਮਲਾ ਹੈਗਾ ਪਟਿਆਲੇ ਵਾਲਾ, ਉਹ ਵੀ ਐਸਸੀ ਭਾਈਚਾਰਾ ਪੰਚਾਇਤੀ ਜ਼ਮੀਨਾਂ 'ਚ ਹੱਕ ਮੰਗਦਾ। ਉਹਨਾਂ ਨੂੰ ਬੋਲੀ ਦੇ ਨਾਲ ਨੂੰ ਕੁੱਟਿਆ ਗਿਆ, ਕੁੱਟਣ ਤੋਂ ਬਾਅਦ ਉਹਨਾਂ ਨੂੰ ਮਤਲਬ ਦਬਾਉਣ ਦਾ ਕੋਸ਼ਿਸ਼ ਕੀਤੀ ਗਈ। ਫਿਰ ਉੱਥੇ ਸੰਯੁਕਤ ਦਲਿਤ ਮੋਰਚਾ ਉੱਥੇ ਪਹੁੰਚਿਆ, ਮੇਰੇ ਨਾਲ ਵਿੱਕੀ ਜੀ ਖੜੇ ਆ ਤੇ ਸਾਰੇ ਅਸੀਂ ਉੱਥੇ ਲੋਕ ਪਹੁੰਚੇ, ਤਾਂ ਉਹਨਾਂ ਦੇ ਉੱਤੇ ਜਿਹੜੇ ਵਿਅਕਤੀ ਸੀ, 4 ਨੂੰ ਘਟਨਾ ਵਾਪਰਦੀ ਹੈ ਤੇ ਮੇਰਾ ਖਿਆਲ 15 ਦਿਨਾਂ ਬਾਅਦ ਐਸਸੀ ਐਕਟ ਦੇ ਤਹਿਤ ਸੰਯੁਕਤ ਦਲਿਤ ਮੋਰਚੇ ਦੇ ਆਗੂ ਇਕੱਠੇ ਹੋ ਕੇ ਉਹਨਾਂ ਤੇ ਐਸਸੀ ਐਕਟ ਦਾ ਪਰਚਾ ਦਰਜ ਕਰਾ ਕੇ ਆਏ। ਹਾਲੇ ਕੁਝ ਬੰਦੇ ਹੋਰ ਵੀ ਹੈਗੇ ਆ ਜਿਨ੍ਹਾਂ ਦੇ ਨਾਮ ਪੈਣੇ ਚਾਹੀਦੇ ਸੀ, ਪਰਚੇ 'ਚ ਪਾਏ ਨਹੀਂ, ਕਿਉਂਕਿ ਸੰਯੁਕਤ ਦਲਿਤ ਮੋਰਚਾ ਦਲਿਤਾਂ ਨੂੰ ਇਨਸਾਫ ਦਿਵਾਉਣ ਲਈ ਇੱਕ ਦਬਾਅ ਬਣਾਉਣ ਲਈ ਵੱਡਾ ਮੰਚ ਜਿਹੜਾ ਉਹ ਬਣਾਇਆ ਗਿਆ। ਤੇ ਸੰਯੁਕਤ ਦਲਿਤ ਮੋਰਚੇ ਨੇ ਅਗਲੀ ਮੀਟਿੰਗ ਜਿਹੜੀ ਹੈ ਉਹ ਬਾਬੂ ਜੀ ਸਾਡੇ ਖੜੇ ਆ, ਇਹ ਦੱਸਣਗੇ। ਅਗਲੀ ਮੀਟਿੰਗ ਰੱਖੀ ਹੈ ਜਿਹੜੀ ਇਹ।
ਹਾਂਜੀ, ਅਗਲੀ
ਮੀਟਿੰਗ ਤਿਆਰੀ ਵਾਸਤੇ।
ਮੌੜ ਜੀ, ਧੰਨਵਾਦ ਤੁਹਾਡਾ। ਅੱਜ ਸਾਡੀ ਮੀਟਿੰਗ ਸੰਯੁਕਤ ਦਲਿਤ ਮੋਰਚੇ ਦੀ ਪੰਜਾਬ ਦਾ ਦਿਲ, ਸੈਂਟਰ ਪਲੇਸ ਪੰਜਾਬ ਦਾ ਸਰਕਟ ਹਾਊਸ ਲੁਧਿਆਣਾ ਵਿੱਚ ਹੋਈ ਹੈ ਔਰ 11 ਵਜੇ ਤੋਂ ਲੈ ਕੇ 3:30 ਵਜੇ ਤੱਕ ਵਿਚਾਰਾਂ ਹੋਈਆਂ, ਬਹੁਤ ਸਫਲ ਰਹੀਆਂ ਤੇ ਇਹਦਾ ਅਸੀਂ ਪੰਜਾਬ ਦੇ ਵਿੱਚ ਪੂਰਾ ਵਿਸਥਾਰ ਕਰਨ ਜਾ ਰਹੇ ਹਾਂ। ਅੱਜ ਪਹਿਲਾਂ ਸਾਡੀਆਂ 15 ਜਥੇਬੰਦੀਆਂ ਦੀਆਂ, ਅੱਜ 10 ਕਲੱਬ ਹੋਰ ਹੋ ਗਈਆਂ। ਇਹ ਵਿਸਥਾਰ ਦਿਨੋਂ ਪਰ ਦਿਨ ਵੱਧਦਾ ਜਾ ਰਿਹਾ। ਜਿਹੜੀ ਅਗਲੀ ਮੀਟਿੰਗ ਹੈ ਉਹ ਫਤਿਹਗੜ੍ਹ 20 ਜੁਲਾਈ ਦੀ ਹੈ। ਉਸ ਤੋਂ ਬਾਅਦ ਸਾਡਾ 3 ਅਗਸਤ ਦਾ ਪ੍ਰੋਗਰਾਮ ਬਰਨਾਲੇ ਦੇ ਵਿੱਚ ਹੈ। ਐਦਾਂ ਹੀ ਇਹ ਲਗਾਤਾਰ ਸਿਲਸਿਲਾ ਜਾਰੀ ਰਹੇਗਾ। ਜੋ ਸਾਡੀ ਸਮਾਜ ਦੇ ਨਾਲ, ਸਾਡੀ ਕੌਮ ਦੇ ਨਾਲ ਤਸ਼ੱਦਦ ਲਗਾਤਾਰ ਹੁੰਦਾ ਆਇਆ ਤੇ ਉਹ ਤੋਂ ਠੱਲ ਪੈਣ ਦੀ ਸੰਭਾਵਨਾ ਹੈਗੀ ਆ।